ਸਾਰੇ ਹੀ ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਸਾਹਮਣੇ ਫਿਰ ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ। ਔਰ ਰਿਸ਼ਤੇ ਤੋਂ ਪਹਿਲਾਂ ਮੈਂ ਹਰ ਵਾਰ ਆਪਣੇ ਭੈਣ ਭਰਾਵਾਂ ਅੱਗੇ ਇੱਕ ਰਿਕੁਐਸਟ ਕਰਦਾ ਕਿ ਤੁਸੀਂ ਮੈਨੂੰ ਫੋਨ ਨਾ ਕਰੋ, ਸਿਰਫ ਬੱਚਾ ਦਾ ਬਾਇਓਡਾਟਾ ਤੇ ਡਿਟੇਲ ਸਾਡੇ WhatsApp ਦੇ ਨੰਬਰਾਂ ਤੇ ਭੇਜੋ, ਅਸੀਂ ਖੁਦ ਤੁਹਾਨੂੰ ਆਪ ਫੋਨ ਕਰਾਂਗੇ। ਅੱਜ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹਾਂ ਜੀ, ਜਿਹੜਾ ਕਿ ਜੱਟ ਸਿੱਖ ਬਰਾਦਰੀ ਦਾ ਰਿਸ਼ਤਾ ਹੈ ਜੀ। ਲੜਕੇ ਦੀ ਡੇਟ ਆਫ ਬਰਥ ਉੱਨੀ ਸੌ ਚੁਰਾਨਵੇਂ ਦੀ ਹੈ, ਹਾਈਟ ਪੰਜ ਫੁੱਟ ਨੌਂ ਇੰਚ, ਬੀਟੈਕ ਕੀਤੀ ਹੈ, ਕਨੇਡਾ ਦੇ ਵਿੱਚ pr ਹੈ, ਉੱਥੇ ਨਾਲ ਜੌਬ ਕਰਦੇ ਆ। ਇਹਨਾਂ ਕੋਲ ਆਪਣੀ ਪੱਚੀ ਕਿੱਲੇ ਜ਼ਮੀਨ ਹੈ ਔਰ ਇਹਨਾਂ ਦਾ ਸ਼ਾਰਟ ਟਾਈਮ ਦੇ ਵਿੱਚ ਡਿਵੋਰਸ ਹੋਇਆ, ਬਿਲਕੁਲ ਸ਼ਾਰਟ ਟਾਈਮ ਦੇ ਵਿੱਚ, ਮਹੀਨੇ ਦੇ ਵਿੱਚ ਵਿੱਚ ਡਿਵੋਰਸ ਹੋ ਗਿਆ ਸੀ। ਇਹ ਚਾਹੁੰਦੇ ਹਨ ਕੋਈ ਸ਼ਾਰਟ ਟਾਈਮ ਵਾਲੀ ਡਿਵੋਰਸ ਵਾਲੀ ਲੜਕੀ ਹੋਵੇ ਜਿਹਦੇ ਕੋਲ ਕੋਈ ਬੱਚਾ ਨਾ ਹੋਵੇ, ਜਾਂ ਫਿਰ ਕੋਈ ਗਰੀਬ ਪਰਿਵਾਰ ਦੀ ਵੀ ਲੜਕੀ, ਕੁਵਾਰਾ ਧੀ ਪੁੱਤ ਵੀ ਹੋਵੇ, ਉਹ ਵੀ ਆ ਰਿਸ਼ਤਾ ਲੈਣ ਨੂੰ ਤਿਆਰ ਹੈ। ਇਹ ਰਿਸ਼ਤਾ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਮੁੰਡਾ ਕਨੇਡਾ ਦੇ ਵਿੱਚ pr ਹੈ, ਉੱਥੇ ਜੌਬ ਕਰਦਾ ਹੈ, ਪੱਚੀ ਕਿੱਲੇ ਆਪਣੀ ਜ਼ਮੀਨ ਹੈ, ਜੱਟ ਸਿੱਖ ਪਰਿਵਾਰ ਦਾ ਰਿਸ਼ਤਾ ਜੀ। ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰੋ। ਮਿਲਦੇ ਹਾਂ ਹੋਰ ਆਪਾਂ ਨਵੇਂ ਰਿਸ਼ਤੇ ਦੇ ਨਾਲ। ਸਤਿ ਸ੍ਰੀ ਅਕਾਲ।